ਦਰਗਾਹ। ਸੋ ਤੁਹਾਨੂੰ ਦਰਸ਼ਨ ਮੇਲੇ ਕਰਾਨੇ ਆਂ ਅੰਦਰ ਜਾ ਕੇ। ਬੜੀ ਬੜੀ ਦਰਗਾਹ ਧੰਨ ਧੰਨ ਬਾਬਾ ਭੜੋਲੇ ਸ਼ਾਹ ਦੀ। ਦੂਰੋਂ ਦੂਰੋਂ ਸੰਗਤਾਂ ਇੱਥੇ।
ਧੰਨ ਧੰਨ ਬਾਬਾ ਭੜੋਲੇ ਸ਼ਾਹ ਮੇਰਾ।
ਸਤਿ ਸ਼੍ਰੀ ਅਕਾਲ ਜੀ ਸਾਰੇ, ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya 21। ਸੋ ਲੋ ਜੀ, ਅੱਜ ਫੇਰ ਆਪਾਂ ਵਰਿੰਦਰ ਭਾਈ ਦੇ ਨਾਲ ਦਰਸ਼ਨ ਕਰਨ ਜਾ ਰਹੇ ਹਾਂ ਭੜੋਲੇ ਸ਼ਾਹ। ਭੜੋਲੇ ਸ਼ਾਹ ਦਰਸ਼ਨ ਕਰਨ ਜਾ ਰਹੇ ਹਾਂ। ਤੁਹਾਨੂੰ ਦਰਗਾਹ ਦੇ ਜਾ ਕੇ ਦਰਸ਼ਨ ਮੇਲੇ ਕਰਾਵਾਂਗੇ। ਤੇ ਇਸ ਟਾਈਮ ਭਾਜੀ ਆਏ ਸੀ, ਗੱਡੀ ਕੱਢਣ ਲੱਗੇ ਸੀ ਸਾਡੇ ਲਈ, ਆਪਣੀ ਜਿਹੜੀ ਚਾਬੀ ਦੁਕਾਨ ਤੇ ਭੁੱਲ ਆਏ ਆ। ਤੋ ਕਾਕਾ ਗਿਆ ਛੋਟਾ ਨਾਲ ਲੈ ਕੇ ਟਾਈਮ ਆਂਦੇ ਆ ਤੇ ਫੇਰ।
ਠੀਕ ਆ।
ਪੰਛੀ ਕਾ ਹੈ? ਕਿਹੜੀ ਕਲਾਸ ਚ ਪੜ੍ਹਦੀ?
ਥਰਡ।
ਥਰਡ ਚ। ਤੇ ਉਹ ਵੱਡਾ ਕਿੰਨਵੀਂ ਚ ਪੜ੍ਹਦਾ?
7।
7 ਕਲਾਸ ਚ। ਤੇ ਸਕੂਲ ਦਾ ਨਾਮ ਕੀ ਆ?
ਆਰੀਆ ਸਮਾਜ।
ਆਰੀਆ ਸਮਾਜ ਬੈਕ ਤੇ ਆ ਜਿਹੜਾ। ਤੇਰਾ ਕੀ ਨਾਮ ਆ?
ਮਾਹੀ।
ਮਾਹੀ। ਵੇਖੋ ਮਾਹੀ ਉੱਪਰ ਤੁਹਾਨੂੰ ਸਾਰੀ ਦਿਖਾਈ ਜਾਏਗੀ।
ਸਾਰੀ ਵੀਡੀਓ ਦਿਖਾਈ ਜਾਏਗੀ ਸਾਰਾ।
ਕਲਾਸ ਚ ਆ ਸਾਡੇ?
ਫਸਟ।
ਫਸਟ ਚ। ਵਰਿੰਦਰ ਭਾਈ ਫੋਨ ਲਾ ਰਹੇ ਨੇ, ਚਾਬੀ ਨਹੀਂ ਲੱਭ ਰਹੀ।
ਦੁਕਾਨ ਦੀ।
ਇਹ ਆ ਗਏ ਚਾਬੀ ਲੈ ਕੇ। ਕਿੱਥੇ ਰਹਿ ਗਏ ਹੈ?
ਦੁਕਾਨ ਤੇ ਚਾਬੀ ਲੱਭਣ ਲੱਗ ਪਿਆ ਹਾਂ।
ਠੀਕ ਹੈ, ਚਲੋ ਕੱਢੋ ਗੱਡੀ, ਹੁਣ ਆਪਾਂ ਚੱਲੇ ਆਂ। Bye bye.
Bye bye.
ਕੱਢੋ ਗੱਡੀ ਬਾਹਰ। ਲੇਟ ਆਇਆ ਨਹੀਂ।
ਚਾਬੀ ਲੱਭਣ ਲੱਗ ਪਏ ਸੀ।
ਹਾਂ, ਚਾਬੀ ਲੱਭਣ।
ਮੈਨੂੰ ਲੱਗਾ ਦੁਕਾਨ ਦੀ ਲੈਣੀ ਆ ਤੇ ਮੋਟਰਸਾਈਕਲ ਦੀ ਲੈਣੀ, ਮੈਂ ਮੋਟਰਸਾਈਕਲ ਦੀ ਲੱਭਣ ਲੱਗ ਪਿਆ, ਲੈਣੀ ਦੁਕਾਨ ਦੀ।
ਭੱਜੇ ਆ, ਸਾਹ ਚੜ੍ਹਿਆ ਤੈਨੂੰ ਕਿਆ?
ਹਾਂਜੀ, ਲਓ ਜੀ, ਮੇਰਾ ਫਰੈਂਡ ਆ ਗਿਆ, ਇਹਦਾ ਨਾਮ ਆ ਗੰਨਿਆ ਵਾ ਤੇ ਪੜ੍ਹਦਾ ਇਹ 7th।
ਕਿਹੜੀ ਕਲਾਸ ਚ ਪੜ੍ਹਦਾ, ਕੀ ਨਾਮ ਹੈ?
6th class.
Hello, ਗੰਨਿਆ।
ਦੇ ਚੈਨਲ ਤੇ Rangli Duniya21 ਨੂੰ ਕਮੈਂਟ ਕਰੋ ਤੇ ਸ਼ੇਅਰ ਕਰੋ, ਫੋਲੋ ਵੀ ਕਰੋ, ਲਾਈਕ ਵੀ ਕਰੋ।
ਅੱਛਾ, ਤੂੰ ਵੇਖਦਾ ਵੀਡੀਓ ਸਾਰੀਆਂ ਦੇਖਦਾ?
ਵੇਖਦੇ ਆ ਭਾਈ।
ਵਧੀਆ ਵਧੀਆ। ਲੋ ਜੀ, ਵਰਿੰਦਰ ਭਾਈ ਨੇ ਗੱਡੀ ਕੱਢ ਚੁੱਕੀ ਆ, ਚਾਬੀ ਲਾ ਲਈ ਆ, ਠੀਕ ਆ। ਹੁਣ ਬੈਠਣ ਲੱਗੇ ਆ ਆਪਾਂ। ਚਲੋ ਜੀ, ਤੂੰ ਵੀ ਜਾਣਾ ਨਾਲ? ਬਹਿ ਜਾ ਫਿਰ।
ਹਾਂਜੀ ਗਾਇਸ।
ਨਿਕਲ ਆਓ, ਨਿਕਲ ਆਓ। ਤੇ ਜਾਣ ਦੀ ਪੂਰੀ ਤਿਆਰੀ ਆ ਤੇ ਬੈਠਣ ਲੱਗੇ ਆ। ਕਿ ਬੈਠ ਚੁੱਕੇ ਆ ਆਪਾਂ, ਠੀਕ ਆ। ਤੇ ਹੁਣ ਆਪਾਂ ਜਾ ਰਹੇ ਆ ਭੜੋਲੇ ਸਾਹਿਬ ਦਰਗਾਹ ਦੇ ਦਰਸ਼ਨ ਕਰਨ। ਅੱਜ ਵੀਰਵਾਰ ਆ। ਸਾਡੇ ਭਾਜੀ ਹੋਣਾਂ ਨੇ। ਟੈਂ ਟੈਂ।
ਹੈਲੋ।
ਸੋ ਲੋ ਜੀ, ਆ ਭੰਡਾਰੀ ਗੇਟ ਆ, ਇੱਥੇ ਇੱਕ ਹੋਰ ਦਰਗਾਹ ਹੈਗੀ ਆ ਤੇ ਆ ਸਾਡੇ ਭਾਈ। ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਹਾਲ ਚਾਲ ਆ? ਸੋ ਆਹ ਦਰਗਾਹ ਵੀ ਬਹੁਤ ਪੁਰਾਣੀ ਹੈਗੀ ਆ, ਆਪਾਂ ਛੋਟੇ ਛੋਟੇ ਹੁੰਦੇ ਸੀ ਜਦੋਂ ਦੀ ਇਹ ਦਰਗਾਹ ਦੇਖ ਰਹੇ ਆ।
ਇਹ ਅਜੇ ਭਾਜੀ ਇਹ ਦਰਗਾਹ ਦੀ ਸੇਵਾ ਕਰਦੇ ਆ। ਪਹਿਲਾਂ ਇਹਨਾਂ ਦੇ ਪਿਤਾ ਜੀ ਬੀਰਬਲ ਸਾਹਿਬ ਜੀ ਬਹੁਤ ਸੇਵਾ ਕਰਦੇ ਰਹੇ ਆ ਦਰਗਾਹ ਦੀ। ਪਹਿਲਾਂ ਇਹਨਾਂ ਦੇ ਚਾਚਾ ਜੀ ਕਰਦੇ ਰਹੇ ਆ, ਫਿਰ ਇਹਨਾਂ ਦੇ ਪਿਤਾ ਜੀ ਗੱਦੀ ਤੇ ਬੈਠੇ ਆ, ਹੁਣ ਇਹ ਬੇਟਾ ਸੇਵਾ ਕਰ ਰਿਹਾ ਅਜੇ ਕੁਮਾਰ ਜੀ, ਦਰਗਾਹ ਦੀ ਬਹੁਤ ਸੇਵਾ ਕਰ ਰਹੇ ਆ।
ਪੁਰਾਣੀਆਂ ਗਲੀਆਂ, ਪੁਰਾਣੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੁੰਦੀਆਂ। FC Verma school ਆ, ਮੋਸਟਲੀ ਬੱਚੇ ਪੜ੍ਹੇ ਰਹੇ ਆ ਇੱਥੇ, ਮੇਰੇ ਜਿੱਡੇ ਵੀ ਜਿੰਨੇ ਵੀ ਆ। ਤੇ ਉਹਦੇ ਨਾਲ ਹੀ ਬੈਕ ਸਾਈਡ ਤੇ AVM school ਆ, ਉਹ ਗਲੀ ਦੇ ਵਿੱਚ ਆਪਾਂ ਜਾਂਦੇ ਹੁੰਦੇ ਹਾਂ, ਉਹ ਉੱਧਰਲੀ ਸਾਈਡ। ਸੋ ਚਲੋ ਹੁਣ ਆਪਾਂ ਇੱਧਰ ਨੂੰ ਜਾ ਰਹੇ ਆ।
ਜੀ ਮੇਨ ਰੋਡ ਤੇ ਆ ਚੁੱਕੇ ਆ ਤੇ ਆ ਮਾਇਨ ਹਾਲ ਆ, ਤੇ ਕਿਹਦੇ ਕਿਹਦੇ ਵਿਆਹ ਹੋਏ ਆ ਇੱਥੇ ਉਹ ਵੀ ਮੈਨੂੰ ਦੱਸ ਦਿਓ। ਆ ਸਾਰਾ ਮਾਇਨ ਹਾਲ ਆ ਜੀ। ਆਪਾਂ ਹਾਦੀ ਚੌਂਕ ਪਹੁੰਚ ਚੁੱਕੇ ਆ ਤੇ ਸਾਹਮਣੇ ਗੁਰਦੁਆਰਾ ਕੰਧ ਸਾਹਿਬ ਤੇ ਡੇਰਾ ਸਾਹਿਬ ਆ ਤੇ ਨਾਲ ਇੱਧਰ ਦਰਗਾਹ ਏ, ਠੀਕ ਹੈ। ਤੇ ਇੱਧਰ ਬਾਹਰਲਾ ਪਾਸਾ ਪੈ ਜਾਂਦਾ ਤੇ ਇੱਧਰੋਂ ਆਪਾਂ ਜਿੱਧਰੋਂ ਆਏ ਆ ਤੇ ਇੱਧਰਲੀ ਸਾਈਡ ਉਮਰਪੁਰਾ ਪੈ ਜਾਂਦਾ। ਤੇ ਹੁਣ ਆਪਾਂ ਜਾਵਾਂਗੇ ਸਿੱਧਾ ਹੀ ਇੱਧਰੋਂ। ਤੇ ਸਾਡੇ ਵਰਿੰਦਰ ਭਾਈ ਹੋਣਾ ਦਾ ਇੱਥੇ ਪੁਰਾਣਾ ਘਰ ਹੁੰਦਾ ਸੀ, ਉਹ ਵੀ ਤੁਹਾਨੂੰ ਦੱਸਦੇ ਆ ਕਿੱਥੇ ਆ। ਤੇ ਹੁਣ ਉਹ ਘਰ ਤੇ ਬੈਂਕ ਬਣ ਚੁੱਕਿਆ ਹੁਣ ਇਸ ਟਾਈਮ Punjab ਗ੍ਰਾਮੀਣ ਬੈਂਕ ਆ ਤੇ ਵਰਿੰਦਰ ਭਾਈ ਹੁਣਾਂ ਦਾ ਘਰ ਹੁੰਦਾ ਸੀ ਕਿਸ ਟਾਈਮ। ਸੋ ਪਾਸ ਤੇ ਸੋ ਇੱਥੋਂ ਕਿੰਨੇ ਕਿਲੋਮੀਟਰ ਰਹਿ ਗਏ ਭਾਜੀ ਹੋਰ?
2 ਕਿਲੋਮੀਟਰ।
ਸੋ ਹੋਰ 2 ਕਿਲੋਮੀਟਰ ਆ ਇੱਥੋਂ ਦਾ ਭੜੋਲੇ ਸਾਹਿਬ। ਦਰਸ਼ਨ ਦਾਸ ਦਾ ਡੇਰਾ ਹੈ ਬਾਬਾ ਜੀ ਦਾ। ਠੀਕ ਆ, ਆਹ ਰੋਡ ਸਾਰਾ ਜਿੰਨਾ ਵੀ ਹੈ ਨਾ ਬਾਈਪਾਸ ਦਾ ਵਾ, ਉਸ ਤੋਂ ਬਾਅਦ ਜਾਣਾ ਪੈਣਾ ਉੱਧਰ।
ਇਹਦੀ ਗੱਲ ਨਹੀਂ ਸੁਣਨੀ, ਜਿੰਨੇ ਫਾਲੋਅਰ ਆ ਨਾ ਇਹਦੇ, ਇਹਦੀ ਗੱਲ ਨਹੀਂ ਸੁਣਨੀ ਵਾਹਿਗੁਰੂ।
ਵਾਹਿਗੁਰੂ, ਮਹਾਂਪੁਰਸ਼ ਮਿਲ ਗਏ ਨੇ। ਕੀ ਹਾਲ ਮੇਰਾ ਭਰਾ ਦਾ?
ਮਹਾਂਪੁਰਸ਼।
ਕਿੱਦਾਂ ਮੇਰਾ ਭਰਾ? ਠੀਕ ਆ, ਲੋ ਸਾਈਡ ਤੇ।
ਮੈਂ ਬੜੀ ਦੇਰ ਬਾਅਦ।
ਸਲੋ ਜੀ, ਸਾਡੇ ਬਾਹਰ ਸਾਹਿਬ ਸਾਡੇ ਵੱਡੇ ਭਰਾ ਮਿਲ ਚੁੱਕੇ ਨੇ ਬੜੇ ਸਾਲਾਂ ਬਾਅਦ। ਕੀ ਹਾਲ ਚਾਲ ਮੇਰੇ ਭਰਾ ਦਾ?
ਮੈਂ ਬਹੁਤ ਵਧੀਆ, ਠੀਕ ਠਾਕ ਸੈੱਟ।
ਠੀਕ ਠਾਕ? ਹੋਰ ਠੀਕ ਠਾਕ ਘਰ ਪਰਿਵਾਰ? ਬੜੇ ਸਾਲਾਂ ਬਾਅਦ ਮਿਲਿਆ ਯਾਰ ਮੇਰਾ ਭਰਾ।
ਵਲੌਗਰ ਬਣ ਗਿਆ ਤੂੰ ਤਾਂ ਹੈ, ਵਲੌਗਰ ਬਣ ਗਿਆ।
ਭਰਾ ਦੇ ਟੈਟੂ ਚੈੱਕ ਕਰੋ ਯਾਰ ਕਿੰਨੇ ਘੈਂਟ ਆ। ਹੋਰ ਮੇਰਾ ਭਰਾ ਘਰੇ ਠੀਕ ਠਾਕ, ਘਰ ਪਰਿਵਾਰ ਵਧੀਆ, ਘੈਂਟ, ਕਿਰਪਾ ਬਾਬਾ ਜੀ ਦੀ।
ਬਹੁਤ ਬਹੁਤ ਵਧੀਆ, ਤੂੰ ਦੱਸ ਸੈੱਟ ਆ?
ਬੜੀ ਦੇਰ ਬਾਅਦ ਮਿਲੇ ਯਾਰ, ਕਿੱਥੇ ਬਾਅਦ ਮਿਲਿਆ ਯਾਰ ਮੈਂ ਭਰਾ ਨੂੰ।
ਕਿੱਥੇ ਮੁੰਡੇ?
ਹੋਰ ਵਧੀਆ ਨਾ ਸਭ ਕੁਛ ਆ ਬਾਈ?
ਮੈਂ ਬਹੁਤ ਬਹੁਤ।
ਅੱਜ ਤੋਂ 2 ਸਾਲ ਬਾਅਦ ਮੈਨੂੰ ਮਿਲਿਆ ਤੇ ਆਪਾਂ ਦੋਨੇ ਬਾਈ ਮੱਕੀ ਅਚਾਨਕ ਹੀ ਨਾ ਸ਼ਹੀਦਾਂ ਸਾਹਿਬ ਜਾਂਦੇ ਹੁੰਦੇ ਆ ਆਪਾਂ, ਬੜਾ ਪਿਆਰ ਸੀ ਸਾਡਾ ਆਪਸ 'ਚ, ਕੰਮ ਕਾਰਾਂ 'ਚ ਰਿੱਝ ਜਾਂਦੇ ਆ।
ਠੰਡੇ।
ਤੇ ਬਾਈ ਵੀ ਬੜੀ ਦੇਰ ਬਾਅਦ ਮਿਲਿਆ, ਉਹਦੇ ਅਚਾਨਕ ਹੀ ਮਿਲ ਗਿਆ, ਮੈਂ ਵੀਡੀਓ ਬਣਾਉਣ ਹਾਂ ਤੇ ਬਹੁਤ ਵਧੀਆ ਲੱਗਿਆ ਮੇਰੇ ਭਰਾ ਨੂੰ ਮਿਲ ਕੇ। ਜ਼ਰੂਰ ਮਿਲਾਂਗਾ। ਪਰ ਕੀ ਹੋਈ ਚੱਲਦਾ ਵਾ?
ਨੰਬਰ
ਮੈਸੇਂਜਰ ਕਰਦੀ ਸਟੋਰੀ ਮੈਨੂੰ।
ਹਾਂ, ਜ਼ਰੂਰ ਕਰਾਂਗਾ।
ਉਹ ਤੇ ਹੈਗਾ ਹੀ ਆ। ਫਿਰ ਮਿਲਦਾ, ਓਕੇ ਜਾਨ।
ਸੋ ਓਕੇ ਭਾਜੀ, ਸੰਭਾਲੋ ਆਪਣਾ steering. Bye bye.
Okay okay. ਕਿਆ?
Okay okay ਮੇਰਾ ਭਰਾ, ਬਾਏ। ਚੰਗਾ ਭਾਜੀ। ਭਰਾ ਮਿਲ ਗਿਆ ਮੈਨੂੰ ਸਾਡਾ ਬਾਹਰ ਸਾਹਿਬ, ਬੜੀ ਦੇਰ ਬਾਅਦ ਮਿਲਿਆ ਯਾਰ। ਭਰਾ ਮੇਰੇ ਨਾਲ ਸ਼ਹੀਦਾਂ ਸਾਹਿਬ ਜਾਂਦਾ ਹੁੰਦਾ ਮੁੰਡਾ, ਬੜੀ ਦੇਰ ਬਾਅਦ ਮਿਲਿਆ। ਸੋ ਲੋ ਜੀ, ਆਹ ਮੇਨ ਮੋੜ ਹੈਗਾ ਵਾ, ਠੀਕ ਆ, ਆਪਾਂ ਨੂੰ ਇੱਧਰ ਨੂੰ ਜਾਣ ਲੱਗੇ ਆ। ਸੋ ਬਣੇ ਰਹੋ ਵੀਡੀਓ ਦੇ।
ਉਮਰਪੁਰਾ ਰੋਡ ਤੋਂ ਹੈ ਸੂਆ, ਉਮਰਪੁਰਿਓਂ ਬਾਸਰਪੁਰੇ ਨੂੰ ਜਾਂਦਾ ਹੈ। ਉਹ ਸੂਏ ਦੇ ਉੱਪਰ ਹੀ ਪੀਰ ਬਾਬੇ ਭੜੋਲੇ ਸ਼ਾਹ ਜੀ ਦੇ ਜਗ੍ਹਾ ਦੇ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ।
ਆਹ ਸਾਹਮਣੇ ਦਰਗਾਹ ਹੋਈ ਆ।
ਹਾਂ, ਉਹ ਹੀ ਹੈ ਪੀਰ ਬਾਬਾ ਭੜੋਲੇ ਸ਼ਾਹ ਜੀ।
ਲੋ ਜੀ, ਉਹ ਸਾਹਮਣੇ ਦਰਗਾਹ ਦੇਖਦੇ ਪਏ ਹੋ ਨਾ, ਪੀਰ ਬਾਬਾ ਭੜੋਲੇ ਸ਼ਾਹ ਦੀ ਆ। ਉੱਥੇ ਜਾ ਕੇ ਹੁਣ ਦਰਸ਼ਨ ਮੇਲੇ ਕਰਦੇ ਆ।
ਯਾਰ
ਉਹ ਸਾਹਮਣੇ ਦੇਖ ਰਹੇ ਹੋ ਨਾ ਦਰਗਾਹ, ਪਹੁੰਚ ਚੁੱਕੇ ਆ ਬਾਬਾ ਭੜੋਲੇ ਸ਼ਾਹ ਦੀ ਦਰਗਾਹ ਤੇ। ਸੋ ਅੰਦਰ ਜਾ ਕੇ ਦਰਸ਼ਨ ਕਰਦੇ ਆ, ਬਾਕੀ ਵੀ ਕਰਦੇ ਆ।
ਤੇ ਦੁਕਾਨ ਆ ਗੋਲ ਗੱਪੇ ਵਾਲੀ ਦੁਕਾਨ ਲਾਈ ਹੋਈ ਆ।
ਸੋ ਪਾਰਕਿੰਗ 'ਚ ਇੱਥੇ ਲਾਉਣ ਵਾਸਤੇ ਦਿੱਤਾ ਹੈ, ਸੁਵਿਧਾ ਵੀ ਪੂਰੀ ਹੈਗੀ ਆ ਇੱਥੇ।
ਭਾਜੀ ਸਾਡੇ ਹੱਥ ਧੋ ਰਹੇ ਆ, ਭਾਈ ਵੰਸ਼ ਵੀ ਹੱਥ ਧੋ ਕੇ ਆ ਗਏ ਆ।
ਹੱਥ ਧੋ ਕੇ ਆ ਗਏ ਜੀ ਅਸੀਂ।
ਦਰਸ਼ਨ ਕਰਨ ਚੱਲੇ ਆ ਅੰਦਰ ਤੇ ਰੁਮਾਲ ਬੰਨ ਲਈਏ ਸਿਰ ਤੇ। ਲੱਗੇ ਆ ਤੇ ਅੰਦਰ ਦਰਸ਼ਨ ਕਰਦੇ ਆ। ਤੁਹਾਡਾ ਕਿੱਥੇ ਆ ਰੁਮਾਲ? ਰਿੰਦਰ ਭਾਈ ਤੇਲ ਲੈਣ ਲੱਗੇ ਆ ਅੰਦਰ ਚਿਰਾਗਾਂ 'ਚ ਪਾਉਣ ਲਈ। ਦੇਖੋ, ਵੀਰ ਜੀ ਵੇਚਦੇ ਨੇ ਸ਼ੀਸ਼ਿਆਂ ਵਿੱਚ ਪਾ ਕੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਭਾਈ ਸਤਨਾਮ।
ਹਾਂਜੀ?
ਨਾਮ।
ਨਾਮ ਲੋ ਭਾਈ ਇੱਥੇ ਹੁੰਦੇ ਨੇ, ਤੇਲ ਤੂਲ ਸਾਰਾ ਪੱਕੀ ਪ੍ਰਸ਼ਾਦ ਵੀ ਲੈਂਦੇ ਸਾਰੇ, ਤੇ ਕਿਸੇ ਨੇ ਲੈਣਾ ਲੂਣਾ ਹੋਏ ਅੰਦਰ ਦਰਗਾਹਾਂ ਤੇ ਚੜ੍ਹਦੀ ਨੇ।
ਇਹ ਦਰਗਾਹ
ਤੇ ਬਾਕੀ ਸਾਰੇ ਪ੍ਰੇਮੀ ਇੱਥੇ ਦੇਖੋ ਦਰਸ਼ਨ ਤੇ ਲਈ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਹਰ ਵੀਰਵਾਰ ਆਉਂਦੇ ਭਾਜੀ?
ਹਾਂਜੀ, ਹਾਂਜੀ ਭਾਈ।
ਲੋ ਜੀ, ਬੜੀ ਬੜੀ ਦੂਰੋਂ ਆ ਰਹੀ ਨੇ ਸੰਗਤਾਂ। ਹੈਲੋ ਬੇਟਾ, ਕੀ ਹਾਲ ਆ? ਕੀ ਨਾਮ ਹੈ?
ਮਨਜੋਤ ਸਿੰਘ।
ਲੋ ਜੀ, ਆ ਦੇਖੋ ਧੰਨ ਧੰਨ ਪੀਰ ਬਾਬਾ ਭੜੋਲੇ ਸ਼ਾਹ ਦੀ ਦਰਗਾਹ। ਸੋ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ ਅੰਦਰ ਜਾ ਕੇ। ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਇੱਥੇ ਦਰਸ਼ਨ ਮੇਲੇ ਕਰਨ ਹਰ ਵੀਰਵਾਰ। ਉਹ ਵੀ ਹੈਗਾ ਇੱਥੇ ਤੇ ਦੇਖੋ ਇਹਦੀ ਡੂੰਘਾਈ ਕਿੰਨੀ ਹੈ। ਉਹ ਦੇਖੋ, ਉਹ ਆ ਇਹ ਪਵਿੱਤਰ ਦਰਗਾਹ, ਤੁਹਾਨੂੰ ਦਰਸ਼ਨ ਕਰਾਉਂਦੇ ਆ ਇੱਥੋਂ ਦੇ। ਦਰਸ਼ਨ ਕਰਾਉਂਦੇ ਆ। ਦੇਖੋ ਪਵਿੱਤਰ ਦਰਗਾਹ ਧੰਨ ਧੰਨ ਬਾਬਾ ਭੜੋਲੇ ਸ਼ਾਹ ਦੀ। ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ। ਸੋ ਹੁਣ ਤੁਹਾਨੂੰ ਪਰਕਰਮਾ ਲੈ ਕੇ ਦੱਸਦੇ ਆ ਇੱਥੋਂ ਦੀ। ਆਹ ਦੇਖੋ ਸਾਰੀ ਸੰਗਤਾਂ, ਸਾਡੇ ਵਰਿੰਦਰ ਭਾਈ ਵੀ ਨਾਲ ਆ। ਸਾਰੀਆਂ ਸੰਗਤਾਂ ਦੇਖੋ ਦਰਗਾਹ।
ਪੀਰ ਬਾਬਾ ਭੜੋਲੇ ਸ਼ਾਹ ਦੀ ਜਗ੍ਹਾ ਦਰਗਾਹ ਹੈ। ਇਹ ਦਰਖਤ ਬਹੁਤ ਪੁਰਾਣਾ ਹੈ। ਇਹਨਾਂ ਦਰਖਤ ਦੀ ਛਾਂ ਦੇ ਥੱਲੇ ਪੀਰ ਬਾਬਾ ਜੀ ਨੇ ਆ ਕੇ ਵਿਸ਼ਰਾਮ ਕੀਤਾ ਸੀ। ਇਹ ਬਹੁਤ ਪੁਰਾਣੀ ਜਗ੍ਹਾ ਹੈ। ਇਹ ਦਰਖਤ ਕਿੱਕਰ ਦਾ ਦਰਖਤ ਹੈ, ਬਹੁਤ ਪੁਰਾਣਾ ਦਰਖਤ ਹੈ। ਇਹ ਉਹਨਾਂ ਦੀ ਇਹ ਜੜ੍ਹਾਂ ਵੇਖੋ ਥੱਲੇ ਤੱਕ ਖਿੱਲਰੀ ਹੈ। ਆਹ ਦੇਖੋ, ਉਹਨਾਂ ਦੀ ਜੜ੍ਹਾਂ ਬਹੁਤ ਪੁਰਾਣੀਆਂ, ਬਹੁਤ ਥੱਲੇ ਤੱਕ।
ਆਹ ਸਾਰੀ ਜੜ੍ਹਾਂ ਵਾ ਦੇਖੋ ਥੱਲੇ। ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਨੇ। ਸੋ ਆਹ ਬਾਬਾ ਜੀ ਦਾ ਸੁੱਖ ਆਸਣ ਦੇਖੋ ਬਾਬਾ ਜੀ।
ਇਹ ਕਾਹਤੋਂ ਬੰਸ ਬਣਾ ਦਿੰਦੇ ਨੇ, ਨਹੀਂ ਦੇਖਦੇ। ਇਹ ਨਜ਼ਰ ਮਿਹਰ ਦੀ ਕਰਕੇ ਚਾੜ੍ਹ ਦਿੰਦੇ ਨਾਮ ਦਾ ਰੰਗ, ਕਰਮਾਂ ਨਾਲ ਮਿਲਦਾ ਏ। ਇਹ ਸਾਧੂਆਂ ਦਾ ਸੰਗ ਭਾਗਾਂ ਨਾਲ ਮਿਲਦਾ ਏ, ਗੁਰੂਆਂ ਦਾ ਸੰਗ ਜੀਵਨ ਸਫਲ ਬਣਾਈਏ। ਇਹ ਬਿਨਾਂ ਮੰਗੇ ਸਭ ਕੁਝ।
ਬਾਬਾ ਜੀ ਦੀ। ਸੋ ਲੋ ਜੀ, ਆ ਬਾਬਾ ਭੜੋਲੇ ਸਾਹਿਬ ਜੀ ਦੀ ਗੱਦੀ ਨੇ, ਇੱਥੇ ਦਰਸ਼ਨ ਮੇਲੇ ਕਰੋ। ਸੰਗਤਾਂ ਦੇ ਜਲ ਪੀਣ ਲਈ ਘੜਾ ਲਾਇਆ ਠੰਡਾ। ਵਰਿੰਦਰ ਭਾਈ ਵੀ ਜਲ ਛਕਣ ਲੱਗੇ ਆ।
ਲੋ ਜੀ, ਇੱਥੇ ਚਿਰਾਗਾਂ 'ਚ ਤੇਲ। ਵਰਿੰਦਰ ਭਾਈ ਆ ਚੁੱਕੇ ਨੇ ਤੇ ਇਹਨਾਂ ਦੇ ਚਾਚਾ ਜੀ ਮਿਲ ਗਏ ਨੇ। ਸਤਿ ਸ਼੍ਰੀ ਅਕਾਲ।
ਜਾਂ ਮੈਨੂੰ ਫੜਾ ਦੇ।
ਦਰਸ਼ਨ ਕਰੋ, ਪਵਿੱਤਰ ਨਾਗਾ ਦੀ ਵਰਮੀ ਹੈ। ਥੱਲੇ ਭੋਲੇਨਾਥ ਜੀ ਦਾ ਸ਼ਿਵਲਿੰਗ। ਸੋ ਲੋ ਜੀ, ਇਹ ਵਰਮੀ ਸਾ ਨਾਗ ਦੇਵਤਾ ਜੀ ਦੀ, ਕਰੋ ਦਰਸ਼ਨ। ਲੋ ਜੀ, ਆ ਸਾਰੀ ਨਾਨਕਸ਼ਾਹੀ ਇੱਟ ਬਣੀ ਹੋਈ ਆ।
ਬਾਬਾ ਭੋਲੇ ਸ਼ਾਹ ਤੇ ਜਿਉਂ ਦਾ ਅਸੀਂ ਇਤਿਹਾਸ ਲਿਖਣ ਲੱਗੇ ਹਾਂ। ਹਿੰਦੁਸਤਾਨ ਪਾਕਿਸਤਾਨ, ਸਾਡੀ 61 ਸਾਲ ਦੀ ਉਮਰ ਹੋ ਚੁੱਕੀ ਹੈ। ਅਸੀਂ ਇਸ ਬਾਬੇ ਯਾਰੇ ਪੀਰ ਨੂੰ, ਭੜੋਲੇ ਸ਼ਾਹ ਨੂੰ ਮੰਨਦੇ ਹੈਗੇ ਹਾਂ। ਇੱਥੇ ਸਭ ਤੋਂ ਪਹਿਲਾਂ ਮਾਂ ਪੁੱਤਰ ਜੋੜਾ ਬਹਿੰਦਾ ਹੁੰਦਾ ਸੀ ਜੋਗੀਆਂ ਦਾ ਕਪੂਰੀ ਗੇਟ ਤੋਂ। ਉਹਨਾਂ ਨੇ ਬਹੁਤ ਚਿਰ ਸੇਵਾ ਕੀਤੀ ਹੈ। ਇੱਥੇ ਸਭ ਤੋਂ ਪਹਿਲਾਂ ਰੋਡ ਚੜ੍ਹਦਾ ਰਿਹਾ ਬਾਬੇ ਭੜੋਲੇ ਸ਼ਾਹ ਦੇ। ਇਹ ਸੱਤ ਭਰਾ ਨੇ, ਇੱਕ ਟਕੁੰਜ ਪੀਰ, ਇੱਕ ਬਾਬਾ ਬੁੱਧੂ ਸ਼ਾਹ, ਬਾਬੇ ਮੇਸ਼ੀ ਦਾ ਦਰਬਾਰ ਜਿਹੜਾ, ਇੱਕ ਖੱਡੇ ਖੋਲੇ ਆ, ਇੱਕ ਇੱਥੇ ਰੰਧਾਵਿਆਂ ਦੇ ਲੜਕੀਆਂ ਦੇ ਕਿਤੇ ਜਗ੍ਹਾ ਹੈ। ਇੱਥੋਂ ਬਾਬੇ ਦਰਸ਼ਨ ਜੀ ਨੂੰ ਲਗਨ ਲੱਗੀ ਹੈ। ਇਹ ਬਾਬੇ ਭੜੋਲੇ ਸ਼ਾਹ ਨੇ ਦਰਸ਼ਨ ਬਾਬੇ ਦਰਸ਼ਨ ਜੀ ਨੂੰ ਦਿੱਤੇ ਨੇ। ਇਹਨਾਂ ਨੇ ਬੜੀ ਮਿਹਰ ਹੋਈ ਉਹਨਾਂ ਉੱਤੇ। ਐਵੇਂ ਸੱਚਖੰਡ ਉਹਨਾਂ ਦਾ ਸਾਡੇ ਇੱਥੋਂ 4 ਕਿੱਲਿਆਂ ਦੇ ਲਾਗੇ ਜੇ ਬਾਬੇ ਭੜੋਲੇ ਸ਼ਾਹ ਦੀ ਜਗ੍ਹਾ। ਇਹ ਬਾਅਦ ਚ ਬੜੇ ਸੇਵਾਦਾਰ ਆਏ ਨੇ ਇੱਥੇ ਬਹੁਤ ਜ਼ਿਆਦਾ। ਭੱਟੀਆਂ ਦੀ ਜਗ੍ਹਾ ਹੈ ਮੰਨੀ ਗਈ ਜ਼ਿਆਦਾ। ਇੱਥੇ ਭੜੋਲੇ ਸ਼ਾਹ ਝੱਲਾਂ ਲੈ ਲਈਆਂ ਭੱਟੀਆਂ ਦੀਆਂ, ਬੱਚਿਆਂ ਦੀਆਂ, ਹੋਰ ਵੀ ਬੱਚਿਆਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਇੱਥੇ ਬਹੁਤ ਜ਼ਿਆਦਾ। ਐਡਾ ਕੁ ਯਾਰੀ ਪੀਰ ਨੇ ਅੱਜ ਤੱਕ ਕਿਸੇ ਕੋਲ ਗਰਾਈ ਨਹੀਂ ਮੰਗੀ, ਆਪਣੇ ਆਪ ਹੀ ਆ ਰਹੀ ਹੈ ਗਰਾਈ। ਆਮ ਪੀਰਾਂ ਦੀ ਜਗ੍ਹਾ ਦੀ ਗਰਾਈ ਵੇਖੀ ਦੀ ਕਰਦਿਆਂ ਲੋਕਾਂ ਨੂੰ। ਇੱਥੇ ਅੱਜ ਤੱਕ ਬਾਬੇ ਭੜੋਲੇ ਸ਼ਾਹ ਦਾ ਸੇਵਾਦਾਰ ਨੇ ਗਰਾਈ ਕਰਦਾ ਵੇਖਿਆ
ਹੋਈ ਆ, ਬਹੁਤ ਪੁਰਾਣੀ ਹੈ ਇਹ ਸਾਰੀ ਜਗ੍ਹਾ। ਤੁਹਾਨੂੰ ਚਾਰ ਚੁਫੇਰੇ ਦੱਸਦੇ ਆ ਥੋੜਾ, ਵ੍ਰਿਕਸ਼ ਵਗੈਰਾ ਵੀ ਸਾਰੇ ਸਾਰੇ ਬਹੁਤ ਪੁਰਾਣੇ ਹੈਗੇ ਨੇ। ਦੇਖੋ ਪੂਰੀ ਚਾਰ ਚੁਫੇਰੇ। ਸੋ ਕਿ ਇਹ ਆ ਬਹੁਤ ਪੁਰਾਣੀ ਹੈ। ਦੇਖੋ ਮਕੀ ਇਹਦੇ ਬਾਰੇ ਦੱਸਿਆ ਗਿਆ ਵਾ ਕਿ ਜਿੰਨਾ ਚਿਰ ਬਾਬਾ ਜੀ ਨੇ ਮਕੀ ਧੂਰਾ ਹੀ ਕਹੀ ਸੀ ਕਿ ਇਹਦੇ ਉੱਤੇ ਛੱਤ ਨਹੀਂ ਪਏਗੀ, ਤੇ ਦੇਖ ਲਓ ਔਰ ਉਹਦੀ ਇਹਦੇ ਉੱਪਰ ਛੱਤ ਨਹੀਂ ਹੈਗੀ, ਇਦਾਂ ਦੀ ਇਦਾਂ ਹੀ ਆ ਸਾਰੀ ਜਗ੍ਹਾ।
ਸਾਰੀ ਜਗ੍ਹਾ ਇਦਾਂ ਦੀ ਇਦਾਂ ਹੀ ਆ, ਉੱਪਰ ਛੱਤ ਨਹੀਂ ਪਈ। ਇਹ ਮਾਲਕ ਆਪ ਪੀਰ ਬਾਬਾ ਭੜੋਲੇ ਸ਼ਾਹ ਜੀ ਸੀ। ਚਲੋ ਜੀ, ਹੁਣ ਆਪਾਂ ਉੱਪਰ ਜਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀ ਛੱਤ। ਉੱਪਰ ਛੱਤ ਨਹੀਂ ਪਏਗੀ। ਆ ਵੇਖ ਲਓ ਤੁਸੀਂ, ਚਾਰ ਚੁਫੇਰੇ ਤੁਸੀਂ ਸਾਰੇ ਦੇਖ ਲਓ, ਸਾਰਾ ਪਿੱਛੇ ਨਾ ਨਾਨਕਸ਼ਾਹੀ ਇੱਟਾਂ ਤੇ ਸਾਰਾ ਕੱਚਾ ਵਾ, ਸਿਰਫ ਸੈਂਟਰ ਦੇ ਵਿੱਚ ਹੀ ਪਾਇਆ ਇਹਨਾਂ ਨੇ ਲੈਂਟਰ, ਤੇ ਉਹ ਵੀ ਜਦੋਂ ਪਾਉਂਦੇ ਸੀ ਤੇ ਲੈਂਟਰ ਢੱਟ ਜਾਂਦਾ ਸੀ, ਪਾਉਂਦੇ ਸੀ ਲੈਂਟਰ ਢੱਟ ਜਾਂਦਾ ਸੀ, ਹਨਾ? ਇਦਾਂ ਹੀ ਸੀ ਨਾ ਬਾਬਾ ਜੀ?
ਹਾਂਜੀ, ਇੱਦਾਂ ਹੀ ਭਾਈ।
ਸੋ ਤਾਂ ਵੀ ਫਿਰ ਸਾਰੇ ਮਿਸਤਰੀਆਂ ਨੇ, ਜਿੰਨਿਆਂ ਦੇ ਸਾਰੀ ਸੰਗਤਾਂ ਨੇ ਰਲ ਕੇ ਬਾਬਾ ਜੀ ਅੱਗੇ ਅਰਦਾਸ ਬੇਨਤੀ ਕੀਤੀ, ਜਿਸ ਕਾਰਨ ਇਹ ਲੈਂਟਰ ਛੋਟਾ ਜਿਹਾ ਇੱਥੇ ਪਿਆ ਹੈ, ਕਿਉਂਕਿ ਬਾਰਿਸ਼ ਦੇ ਵਿੱਚ ਸਾਰੀ ਦਰਗਾਹ ਥੱਲੇ।
ਹਾਂਜੀ, ਮੈਂ ਕਿਹਾ ਜੀ ਆਪਣੇ ਜਿਹੜੇ ਆ ਬੇਰੀ ਆ, ਆਪਾਂ ਸ਼ੁਰੂ ਤੋਂ ਦੇਖੀ ਆਪਣੇ ਜ਼ਮਾਨੇ ਤੋਂ ਹੀ। ਇੱਕ ਵਾਰੀ ਮੈਂ ਸਾਡੇ ਸੁਣਨ ਚ ਆਇਆ ਜੀ, ਕਿਸੇ ਨੇ ਨਾ ਉੱਥੋਂ ਆਪਣੇ ਬੇਰੀ ਥੱਲੇ ਪੂਰੀ ਦਾ ਮੁੱਦੇ ਹੁੰਦੀ ਸੀ, ਫਿਰ ਸੁਣਨ ਚ ਆਇਆ।
ਚਲੋ, ਕਾਫੀ ਪੁਰਾਣੀ ਜਗ੍ਹਾ ਹੈ ਨਾ ਬਾਬਾ ਜੀ?
ਹਾਂਜੀ, ਬਹੁਤ ਪੁਰਾਣੀ ਹੈ ਜੀ, ਸਾਡਾ ਬਚਪਨ ਹੈ, ਆਪਾਂ ਸ਼ੁਰੂ ਤੋਂ ਇੱਥੇ ਆ। ਸਾਡੇ ਭੱਟੀ ਪਰਿਵਾਰ ਦੇ ਇੱਥੇ ਝੰਡ ਰਸਤੇ ਬੱਚਿਆਂ ਦੇ।
ਠੀਕ ਹੈ, ਠੀਕ ਹੈ। ਇੱਟਾਂ ਤਾਂ ਸਾਰੀ ਦੀ ਸਾਰੀ ਇੱਟ ਕੱਚੀ ਹੈਗੀ ਆ, ਕਿਉਂਕਿ ਉਦੋਂ ਬਾਬਾ ਜੀ ਨੇ ਆਪ ਹੀ ਖੁਦ ਵਰਦਾਨ ਦਿੱਤਾ ਸੀ ਕਿ ਇਹਦੇ ਉੱਪਰ ਕੋਈ ਵੀ ਛੱਤ ਨਹੀਂ ਪੈ ਪਾਏਗੀ।
ਲੋ ਜੀ, ਬਹੁਤ।
ਪਰ ਛੱਤ ਸੰਗਤਾਂ ਨੇ ਕਿਉਂ ਪਾਈ? ਕਿਉਂਕਿ ਥੱਲੇ ਨਾ ਬਾਬਾ ਜੀ ਦੀ ਦਰਗਾਹ ਜਿਹੜੀ ਗਿੱਲੀ ਹੋ ਜਾਂਦੀ ਸੀ, ਤੇ ਸੰਗਤਾਂ ਨੇ ਰਲ ਮਿਲ ਕੇ ਸਾਰਿਆਂ ਨੇ, ਜਿੰਨੇ ਵੀ ਇੱਥੇ ਪ੍ਰੇਮੀ ਹੈ, ਇਹ ਜਿਹੜੀ ਛੱਤ ਆ ਥੱਲੇ ਦੇਖਦੇ ਪਏ ਹੋ ਪਾਈ। ਪਰ ਇਹ ਵੀ ਤਿੰਨ ਚਾਰ ਵਾਰੀ, ਜਿੰਨੀ ਵਾਰੀ ਇਹਨਾਂ ਨੇ ਪਲਸਤਰ ਕੀਤਾ, ਲੈਂਟਰ ਪਾਇਆ, ਤੇ ਲੈਂਟਰ ਢੱਟ ਜਾਂਦਾ ਸੀ। ਫਿਰ ਸਾਰੀ ਸੰਗਤ ਨੇ ਬਾਬਾ ਜੀ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕੀਤੀ ਤੇ ਉਸ ਤੋਂ ਬਾਅਦ ਇਹ ਜਿਹੜੀ ਛੱਤ ਹੈ ਮੁਕੰਮਲ ਹੋਈ, ਤੇ ਇਸ ਟਾਈਮ ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ। ਸੋ ਆਹ ਦੇਖੋ ਬਾਬਾ ਜੀ ਦੇ ਝੰਡੇ ਲੱਗੇ ਹੋਏ ਯਾਰ, ਪੰਛੀਆਂ ਦੀ ਚਹਿ ਚਹਿ ਦੀ ਆਵਾਜ਼ ਕਿੰਨੀ ਸੁੰਦਰ ਤੇ ਕਿੰਨੀ ਖੂਬਸੂਰਤ ਆ ਰਹੀ ਆ, ਤਾਂ ਵਾਤਾਵਰਨ ਵੀ ਬਹੁਤ ਵਧੀਆ। ਸੋ ਬਾਕੀ ਇਹਨਾਂ ਦੇ ਬਾਬਾ ਜੀ ਤੁਹਾਡੇ ਜਠੇਰੇ ਵੀ ਹੈ ਨਾ ਇੱਥੇ?
ਹਾਂਜੀ, ਜਠੇਰੇ ਜੀ, ਭੱਟੀਆਂ ਦੇ ਜਠੇਰੇ ਹੈਗੇ ਆ ਜੀ।
ਹਾਂ, ਠੀਕ ਹੈ ਜੀ।
ਇੱਥੇ ਬੱਚਿਆਂ ਦੇ ਝੰਡ ਰੱਖਦੇ ਸਾਡਿਆਂ ਦੇ ਸਵਾ ਮਹੀਨੇ ਦੀ ਤਰੀਕ ਤੇ ਭੰਡਾਰਾ ਜੀ, 26 ਜੂਨ, 26 ਜੂਨ ਨੂੰ ਭੰਡਾਰਾ ਜੀ।
ਠੀਕ ਹੈ, ਠੀਕ ਹੈ। 26 ਜੂਨ ਨੂੰ ਭਾਈ? ਠੀਕ ਹੈ,
ਸਾਰੇ ਹੁੰਮ ਹੁਮਾ ਕੇ ਤੁਸੀਂ ਦਰਸ਼ਨ ਦੇਣੇ ਜੀ ਜਠੇਰਿਆਂ ਦੇ ਬਾਬਾ ਭੜੋਲੇ ਸ਼ਾਹ ਸਰਕਾਰ ਦੇ।
ਠੀਕ ਹੈ ਜੀ। ਲੋ ਜੀ, ਸਾਰੀ ਸਾਧ ਸੰਗਤ ਨੂੰ ਸੱਦਾ ਏ ਜ਼ਰੂਰੀ, ਭੜੋਲੇ ਸ਼ਾਹ ਬਾਬਾ ਜੀ ਦੇ 26 ਜੀ ਨੂੰ ਭੰਡਾਰਾ ਹੈਗਾ ਵਾ, ਤੇ ਸਾਰੀ ਸਾਧ ਸੰਗਤ ਜ਼ਰੂਰ ਇੱਕ ਵਾਰੀ ਦਰਸ਼ਨ ਮੇਲੇ ਕਰਨ ਆਇਓ। ਸੋ ਆਹ ਦੇਖੋ, ਆ ਤੁਸੀਂ ਦੇਖ ਸਕਦੇ ਹੋ ਸਾਰੀ ਇਹ ਬਿਲਕੁਲ ਨਹੀਂ ਰਿਪੇਅਰ ਕੀਤੀ।
ਕੱਚੀ ਆ
ਹਰ ਇੱਕ ਨੇ ਚਾਹਿਆ ਕਿ ਰਿਪੇਅਰ ਕਰਨਾ, ਪਰ ਨਹੀਂ, ਕਿਉਂਕਿ ਇਹ ਬਾਬਾ ਜੀ ਦਾ ਪਿੱਛੋਂ ਧੁਰੋਂ ਹੀ ਹੁਕਮ ਸੀ। ਤਾਂ ਵੀ ਇਹਨਾਂ ਨੇ ਥੋੜ੍ਹੀ ਜਿਹੀ ਇੱਥੇ ਸੈਂਟਰ ਦੇ ਵਿੱਚ ਲੈਂਟਰ ਪਾਇਆ ਵਾ ਦਰਸ਼ਨ ਮੇਲੇ ਕਰਕੇ। ਤੇ ਆ ਦੇਖੋ, ਆ ਬੇੜੀ ਉਰੋਂ ਦੀ ਹੈ, ਤੁਹਾਨੂੰ ਮੈਂ ਇਸ ਟਾਈਮ ਧੰਨ ਧੰਨ ਬਾਬਾ ਭੜੋਲੇ ਸ਼ਾਹ ਦੇ ਦਰਗਾਹ ਤੇ ਆ।
ਤੇ ਦਰਸ਼ਨ ਕਰਨ ਜ਼ਰੂਰ ਆਇਓ।
ਦੇਖੋ ਆ ਉਰੋਂ ਦੀ ਬੇੜੀ ਆ, ਜਿੱਥੇ ਬਾਬਾ ਜੀ ਨੇ ਥੱਲੇ ਵਿਸ਼ਰਾਮ ਹੋ ਕੇ ਛਾਂ ਦੇ ਕੰਢੇ ਆਪਣਾ ਜੀਵਨ ਬਤੀਤ ਕੀਤਾ ਤੇ ਭਗਤੀ ਭੁਗਤੀ ਕੀਤੀ ਸੀ। ਸੋ ਇੱਥੇ ਵੀ ਅੱਜ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਮੇਲੇ ਕਰਨ ਆਉਂਦੀਆਂ ਨੇ ਤੇ ਹਰ ਇੱਕ ਸੰਗਤ ਦੀ ਆਤਮਰਾਧ ਪੂਰੀ ਹੁੰਦੀ ਹੈ, ਜਿਨ੍ਹਾਂ ਨੇ ਵੀ ਜੋ ਸੁੱਖਣਾ ਸੁੱਖੀਆਂ ਹੁੰਦੀਆਂ ਨੇ।
ਸੋ ਇਸ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਹਰ ਇੱਕ ਚੀਜ਼ ਦਾ ਇਤਿਹਾਸ ਪਤਾ ਹੋਣਾ ਚਾਹੀਦਾ ਵਾ। ਠੀਕ ਹੈ ਜੀ, ਬਾਕੀ ਹੁਣ ਚੱਲਦੇ ਹਾਂ ਥੱਲੇ।
ਛੋਟੀ ਜਿਹੀਆਂ
ਸੀੜੀਆਂ ਬਣੀਆਂ ਹੋਈਆਂ ਜਿੱਥੋਂ ਆਪਾਂ ਥੱਲੇ ਜਾਣਾ। ਆ ਦੇਖੋ ਤੁਸੀਂ,
ਥੱਲੇ ਸੀੜੀਆਂ ਬਣੀਆਂ ਹੋਈਆਂ।
ਸੋ ਆਹ ਹੈ ਬਾਬਾ ਭੜੋਲੇ ਸ਼ਾਹ ਦੀ ਦਰਗਾਹ। ਸੋ ਬਹੁਤ ਵਧੀਆ ਲੱਗਿਆ ਦਰਸ਼ਨ ਕਰਕੇ। ਸੰਗਤਾਂ 'ਚ ਮਿੱਠੇ ਚੌਲ ਦਾ ਪ੍ਰਸ਼ਾਦ ਵਰਤਾਉਂਦੇ ਪਏ ਨੇ ਸੇਵਕ, ਦੇਖੋ।
ਲੋ ਜੀ, ਇੱਥੇ ਪ੍ਰਸ਼ਾਦ ਦਿੱਤਾ ਜਾਂਦਾ ਹੈ, ਮਿੱਠੇ ਚੌਲ, ਗੁੜ ਵਾਲੇ ਚੌਲ, ਸਾਰੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਤੇ ਸਾਰੀ ਸੰਗਤ ਜ਼ਰੂਰ ਆਇਓ ਯਾਰ, ਠੀਕ ਆ। ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸ। ਸੋ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਜੇ ਨਵੇਂ ਹੈਗੇ ਹੋ ਤੇ ਸ਼ੇਅਰ ਕਰ ਦਿਓ। ਤੇ ਇੱਕ ਹੋਰ ਜ਼ਰੂਰੀ ਗੱਲ, ਜੇ ਵੀਡੀਓ ਦੇ ਵਿੱਚ ਇੱਦਾਂ ਉੱਦਾਂ ਦੀ ਗੱਲ ਕਹੀ ਗਈ ਹੋਏ ਤੇ ਬੱਚਾ ਸਮਝ ਕੇ ਬਖਸ਼ ਦਿਓ, ਛੋਟਾ ਬੱਚਾ ਮੈਂ ਤੁਹਾਡਾ। ਓਕੇ ਜੀ, ਮਿਲਦੇ ਆ ਤੁਹਾਨੂੰ ਇੱਕ ਨਵੇਂ ਵਲੋਗ ਦੇ ਵਿੱਚ, ਸੋ ਬਣੇ ਰਹੋ, ਬਾਏ ਬਾਏ।